ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ ਗਿਆਰਾਂ ਵੱਜ ਚੁੱਕੇ ਨੇ, ਗਿਆਰਾਂ ਵੱਜ ਗਏ ਸੇਵਕ ਨਾ, ਗਿਆਰਾਂ ਵੱਜ ਚੁੱਕੇ ਨੇ ਤੇ ਕਰ ਰਿਹਾ ਸਪਰੇਅ। ਸਿੰਗਾਪੁਰ ਤੋਂ ਆਇਆ ਮੁੰਡਾ ਦੋਸਤ, ਅੱਜ ਮੈਂ ਕਿਹਾ ਮੇਰੇ ਨਾਲ ਕਰਾ ਯਾਰ, ਦੋ ਚਾਰ ਦਿਨ ਕੰਮ ਬਾਹਲਾ ਰੁਲਿਆ ਪਿਆ ਸੇਵਕ। ਤੇ ਮੱਕੀ ਤੇ ਕਰ ਰਿਹਾ ਸਪਰੇਅ। ਸਰੋਂ ਮੱਕੀ ਤੁਹਾਨੂੰ ਦਿਖਾਉਂਦੇ ਆ, ਮੱਕੀ ਦਾ ਇੰਨਾ ਨੁਕਸਾਨ ਕਰਿਆ ਹਨੇਰੀ ਨੇ, ਤੋੜਤੀ ਮੱਕੀ, ਵਿੰਗੀ ਟੇਢੀ ਹੋ ਗਈ। ਜਿੰਨਾ ਇਹਨੇ ਗਰੋਥ ਕਰਨ ਤੇ ਲਾਉਣੇ ਦੀ ਹੁਣ ਦਸ ਦਿਨ ਇਹ ਲੋਟ ਹੋਣ ਤੇ ਲਾ ਦੂਗੀ। ਅੱਜ ਇਹਨੂੰ ਤਾਕਤ ਵਾਲੀ ਦਵਾਈ ਦੇ ਰਿਹਾ ਸਪਰੇਅ ਐਮ ਪੰਤਾਲੀ ਦੇ ਨਾਲ ਘਾਟਾਂ ਵਾਲੀ, ਜਿੰਨੀ ਵੀ ਕੋਈ ਘਾਟ ਹੁੰਦੀ ਹੈ ਇਹ 'ਚ ਉਹ ਪੂਰੀ ਕਰਦੀ ਹੈ। ਮਾੜੀ ਜਿਹੀ ਪਾਈ ਆ ਸੁੰਡੀ ਵਾਲੀ ਵੀਹ ਗ੍ਰਾਮ ਢੋਲੀ ਦੀ। ਚਲੋ ਚੱਲਦੇ ਆ ਅੱਗੇ, ਤੁਹਾਨੂੰ ਦਿਖਾਉਂਦੇ ਆ ਦਿਨ ਭਰ ਦਾ ਬਲੌਗ ਆ, ਬਹੁਤ ਵਧੀਆ ਬਣੇ ਰਹੋ ਤੇ ਦਿਖਾਉਣਾ ਤੁਹਾਨੂੰ ਮੱਕੀ ਦਾ ਵੀ ਕੀ ਹਾਲ ਹੋਇਆ ਅੱਜ। ਜੀ ਸ਼ਾਮ ਦੇ ਵੱਜ ਚੁੱਕੇ ਨੇਗੇ ਸੱਤ ਤੇ ਅਸੀਂ ਖੇਤੋਂ ਆਏ ਸੀ ਹੁਣੀ, ਜੋਤ ਲਵਾ ਰਿਹਾ ਸੀ ਵਾਈਫਾਈ ਤੇ ਚਲੋ ਅੱਜ ਵਾਈਫਾਈ ਵਾਲੇ ਵੀ ਹੋ ਗਏ ਬਾਈ ਹਨਾ, ਥੋੜ੍ਹੀ ਜਿਹੀ ਤਾਂ ਤਰੱਕੀ ਹੋਈ ਹੈ ਨਾ। ਤੇ ਲਾ ਰਹੇ ਨੇ ਵਾਈਫਾਈ, ਬਾਈ ਹੋਰੀ ਫਿੱਟ ਕਰ ਰਹੇ ਨੇ। ਤੇ ਹੁਣ ਖੇਤੋਂ ਆਏ ਥੱਕੇ ਹੋਏ ਸੀ ਬਾਈ, ਚਲ ਤੇ ਦਿਖਾਉਣਾ ਤੁਹਾਨੂੰ। ਤਾਰ ਵਾਲੀ ਲਵਾਇਆ ਆਪਾਂ ਨੇ, ਦੂਸਰਾ ਨਹੀਂ ਲਵਾਇਆ ਹੈਗਾ। ਤੇ ਉਹ ਬਾਹਲੇ ਮੰਗਦੇ ਤੁਹਾਡਾ ਆਧਾਰ ਕਾਰਡ ਜੇ ਉਹ, ਇਹ ਬਾਈਆਂ ਨੂੰ ਅਸੀਂ ਹਜ਼ਾਰ ਰੁਪਇਆ ਪੇਮੈਂਟ ਕਰੀ ਤੇ ਇਹ ਦੋ ਘੰਟੇ 'ਚ ਆਪਣੇ ਘਰੇ ਆ ਕੇ ਲਾਉਣ। ਦਿਖਾਉਣੇ ਤੁਹਾਨੂੰ, ਬਣੇ ਰਹੋ ਬਾਈ। ਫਿਟਿੰਗ ਕਰ ਰਹੇ ਨੇ ਬਾਈ ਹੋਰੀ। ਆਹ ਲਾਤਾ ਇੱਥੇ। ਮੁੜ ਕੇ ਮੁੜ ਕੇ ਹੋ ਗਏ ਬਾਈ ਹੋਰੀ। ਇਹ ਬਾਈ ਨੇ ਵੱਡੇ ਪਿੰਡ ਤੋਂ, ਅਸੀਂ ਨਾਂ ਨਹੀਂ ਲੈਂਦੇ ਹੁੰਦੇ ਬਾਈ, ਜੋਗਾ ਨਹੀਂ ਕਹਿੰਦੇ, ਵੱਡਾ ਪਿੰਡ ਕਹਿੰਦੇ ਨੇ, ਮਤਲਬ ਕਿ ਜੋਗੇ ਤੋਂ। ਬਹੁਤ ਵਧੀਆ ਵਿਚਾਰੇ ਫਿਟਿੰਗ ਕਰਕੇ ਗਏ ਨੇ। ਹੁਣ ਚੱਲ ਪਿਆ ਬਾਈ ਹੈ ਨਾ ਇਹ? ਠੀਕ ਠੀਕ ਹੈ ਬਾਈ। ਪਾਸਵਰਡ ਮੈਂ ਦੱਸਦਾ ਤੁਹਾਨੂੰ ਕੀ ਲਾਉਣਾ। ਕੈ ਅੱਖਰਾਂ ਲੱਗੂਗਾ ਬਾਈ? ਕੈ ਕੈ ਅੱਖਰਾਂ ਲੱਗੂਗਾ? ਅੱਠ ਦਾ। ਚਲ ਮੈਂ ਦੱਸਦਾ ਤੁਹਾਨੂੰ, ਕੋਈ ਨਾ। ਕਾਹਨੂੰ ਆ ਟਰੈਕਟਰ ਦਾ ਡਿੱਕਾ ਮੰਨਦੀ ਆ ਯਾਰ। ਨੀਲੀ ਰਾਵੀ ਆਪਣਾ ਜੋਤ ਨਾਲ ਬਾਹਲੀ ਖੁਸ਼ ਰਹਿੰਦੀ ਆ, ਚੌੜ ਬਾਹਲੀ ਕਰਦਾ ਜੋਤ ਨਾਲ। ਬੰਨਦੀ ਓਏ, ਚੌੜ ਬਾਹਲੀ ਕਰਦੀ ਹੈ ਜੀ, ਜੋਤ ਨਾਲ ਆਈ ਹੈਗੀ ਮੇਰੇ। ਮੈਂ ਸਾਰੇ ਉਹ ਚ ਵੜ ਗਈ ਟੋਏ ਚ, ਚਾਰ ਵਾਲੇ ਚ।
ਹੈਗੀ ਇਹ ਜਮਾ ਨਹੀਂ ਭੱਜਦੀ ਭੁੱਜਦੀ।
ਤੇਰੇ ਨਾਲ ਲਿਹਾਜ਼ ਪੈ ਗਈ। ਕੱਲ ਵੀ ਕੁਛ ਵੀਰਾਂ ਨੇ ਕਮੈਂਟ ਕਰਿਆ ਵੀ ਤੁਹਾਡੀ ਗਾਂ ਲਿੱਸੀ ਆ। ਇਹ ਗਾਂ ਹਜੇ ਬੱਸੀ ਆ ਜੀ, ਦੁੱਗੀ ਆ ਗਈ ਬੱਸੀ, ਸਿਰਫ ਦੋ ਸਾਲ ਦੀ ਹੋਣੀ, ਸਵਾ ਦੋ ਸਾਲ ਦੀ ਹੋਣੀ। ਛੋਟੀ ਉਮਰ 'ਚ ਇਹ ਸੂ ਪੈਂਦੀਆਂ ਨੇ, ਤੁਹਾਨੂੰ ਪਤਾ ਇਹਨਾਂ ਦਾ ਵੀ ਜਿਹੜਾ ਵਧਣ ਦਾ ਹੁੰਦਾ ਕੱਦ ਕਾਠ ਦਾ ਛੇਤੀ ਹੁੰਦਾ।
ਨਾਨੀ ਕਹਿੰਦੀ ਮੈਨੂੰ ਲਵਾਓ ਇਹਦੇ ਨਾਲ ਦੀ।
ਤੇ ਇਹ ਇਸੇ ਕਰਕੇ ਇਹਦਾ ਦੁੱਧ ਨਾਲ ਤਾਂ ਠੀਕ ਆ, ਫੈਂਟ ਵਧੀਆ ਹੁੰਦੀ ਹੈ, ਛੋਟੀ ਜਿਹੀ ਹੈ, ਇੱਕ ਟੋਕਰੇ ਕੱਖਾਂ ਨਾਲ ਤੜਕੇ ਇੱਕ ਹੱਥ ਨੇ ਰੱਜ ਲੈਂਦੀ ਹੈ, ਮਤਲਬ ਕਿ ਨਾਰਮਲ ਬੰਦੇ ਦੇ ਸਾਹਮਣੇ ਸੌਖੀ ਹੈ ਜੀ ਇਹ। ਹਾਂ, ਇੱਧਰ ਜਿਹੜਾ ਚੰਮ ਖੜਾ ਗਾ, ਮੋਟੀਆਂ ਨੇਗੀਆਂ ਮੈਸਾਂ, ਨਾਲੇ ਇਹ ਦੁੱਧ ਨਹੀਂ ਦਿੰਦੀਆਂ, ਨਾਲੇ ਘਰ ਇੰਨਾ ਖਾਂਦੀਆਂ ਨੇ।
ਨਾਨੀ ਕਹਿੰਦੀ,
ਪਿੰਡਾਂ ਦੇਖੋ ਚਮਕ ਕਿਵੇਂ ਆਈ ਇਹਨਾਂ ਨੇ। ਇੰਨਾ ਸਰੋਂ ਦਾ ਤੇਲ ਪਾਉਂਦੇ ਅਸੀਂ ਇਹਨਾਂ ਨੂੰ, ਮਤਲਬ ਕਿ ਖਲ ਪਾਉਂਦੇ ਨਹੀਂ। ਆਹ ਵੀ ਦੇਖੋ, ਸਾਰਾ ਦਿਨ ਤਲਿਆ ਚ ਰਹਿੰਦੀਆਂ, ਨਹਾਉਂਦੀਆਂ ਨੇ ਪੂਰਾ ਵਧੀਆ। ਇਹ ਨਹਾ ਕੇ ਜਾਣ ਸਾਰੇ ਇਹਨਾਂ ਨੇ ਤੜਕੇ ਬਾਹਰ ਖੋਲ ਦੇਣਾ, ਮੈਂ ਤਲਿਆ ਚ ਵੜ ਜਾਣਾ ਆਟੋਮੈਟਿਕ ਹੀ। ਇਹ ਸੁਭਾਅ ਬਣ ਗਿਆ ਤਿੰਨਾਂ ਨੂੰ ਇਹਨਾਂ ਨੂੰ। ਤੇ ਆਹ ਨੀਲੀ ਰਾਵੀ ਆਪਾਂ ਅੰਦਰ ਲਿਆਉਣ ਲੱਗ ਗਏ। ਥੋੜ੍ਹੇ ਜਿਹਾ ਦੋ ਚਾਰ ਦਿਨ ਹਾਲਾਤ ਖਰਾਬ ਸੀ, ਲੜਾਈ ਦਾ ਵਿੱਢ ਸੀ ਜਦੋਂ ਆਪਾਂ ਉਹਦੇ ਪਸ਼ੂ ਜਿਹੜੇ ਵੱਡੇ ਮਹਿੰਗੇ ਪਸ਼ੂ ਸੇਵ ਕਰ ਲਏ, ਦੂਜਿਆਂ ਦਾ ਕੋਈ ਡਰ ਨਹੀਂ ਹੁੰਦਾ। ਤੇ ਉਰੇ ਆ ਕੇ ਵੀ ਕੱਖ ਖਾਂਦੀ ਆ, ਰੱਜਦੀ ਨਹੀਂ। ਹੁਣ ਬੱਕਲੀਆਂ ਪਾਈਆਂ ਨੇ ਇਹਨੂੰ, ਡੇਲੀ ਦੋ ਟਾਈਮ ਬੱਕਲੀਆਂ ਪੈਂਦੇ ਨੇ ਇਹਨੂੰ, ਬਾਲ ਕੇ ਬੱਕ ਬੱਕਲੀਆਂ ਉਹ ਪਾਉਣੇ ਆ ਜੀ। ਜ਼ਰੂਰ ਦੱਸ ਕਮੈਂਟ ਕਰਿਓ ਨੀਲੀ ਰਾਵੀ ਵਾਸਤੇ ਤੁਹਾਨੂੰ ਕਿਵੇਂ ਲੱਗੀ ਇਹ। ਸਿਰਫ ਇਹ ਤਿੰਨ ਸਾਲ ਦੀ ਹੋਈ ਹੈਗੀ। ਮੈਂ ਘਰੇ ਟੀਕਾ ਭਰਾ ਕੇ ਮੈਂ ਦੇ ਮਤਲਬ ਕਿ ਪਾਲੀ ਹੈ, ਬੱਚਿਆਂ ਵਾਂਗੂ ਪਾਲੀ ਹੈ ਜੀ। ਇਹਦੀ ਮਾਂ ਕਰ ਗਈ ਸੀ ਚੜ੍ਹਾਈ, ਉਹ ਵੀ ਨੀਲੀ ਰਾਵੀ ਦੀ ਸੀ, ਉਹਦੇ ਬਾਰੇ ਤੁਹਾਨੂੰ ਪਤਾ ਹੀ ਹੈ ਪਿਛਲੇ ਸਾਲ। ਤੇ ਚਲੋ ਆਪਣੇ ਕੋਲੇ ਰਵਾ ਰਹਿ ਗਿਆ, ਨਸਲ ਬਹੁਤ ਵਧੀਆ ਹੈ। ਬੋਲਣਾ ਚਾਹੋਗੇ ਕੁਛ?
ਉਹ ਨਾਨੀ ਕਹਿੰਦੀ ਇਹਦੇ ਨਾਲ ਦੀ ਬੱਸੀ ਲਵਾਓ, ਇਹਦੇ ਨਾਲ ਦੀ ਗਾਈ ਲਵਾਓ
ਕੀ ਕਹਿੰਦੇ? ਕਿਹੜੀ ਨਾਨੀ? ਕਿਹੜੀ ਨਾਨੀ ਪੁੱਤ?
ਰੂੜੇ ਕੇ ਵਾਲੀ।
ਦੁਬਾਰਾ ਕਰੇ ਇਹਨਾਂ ਨੇ ਕਹੇ ਦਸ ਕਰੋ ਲੈਣੀ ਹੈ, ਅਹੀਂ ਜੀ ਦੁਬਾਰਾ ਕਰੇ,
ਕਹਿੰਦਾ ਇਹ ਇਹੋ ਜਿਹੀ ਚਾਹੀਦੀ ਆ, ਕਹਿੰਦੇ ਅਸੀਂ ਹੋਰ ਨਹੀਂ ਲੈਣੀ, ਜਮਾ ਇਹੋ ਜਿਹੀ ਲੈਣੀ।
ਜਮਾ ਸੇਮ ਦੁਬਾਰਾ ਕਰੇ। ਤੂੰ ਕਿਹੜਾ ਆ ਸਹੀ, ਤੈਨੂੰ ਉੱਥੇ ਲੈ ਚਲਾਂਗੇ। ਕਿਹਾ ਨਹੀਂ ਤੈਂ?
ਹਾਂ, ਕਹਿੰਦੇ ਮੈਂ ਵੀਡੀਓ ਦੇਖੀ ਨਾ, ਬਾਹਲੀ ਸੋਹਣੀ ਗਾਈ ਲੱਗਦੀ ਕਹਿੰਦੀ ਮੈਨੂੰ ਤੁਹਾਡੀ
ਠੀਕ, ਦੁਬਾਰਾ ਐ ਕਰੇ ਕੋਈ ਨਾ।
ਰੂੜੇ ਕੇ ਵਾਲੀ।
ਆਪਣੀ ਹਵੇਲੀ ਦੇਖੋ ਜੀ, ਰਾਤ ਸ਼ਾਮ ਦਾ ਸਾਢੇ ਸੱਤ ਵਜੇ ਦਾ ਵਿਊ ਆ ਗਿਆ। ਦੇਖੋ ਹਵੇਲੀ ਆਪਣੀ ਕਿੰਨੀ ਸੋਹਣੀ ਲੱਗਦੀ ਹੈ। ਮੈਨੂੰ ਤਾਂ ਐਂ ਲੱਗਦਾ ਵੀ ਮੈਂ ਜੰਨਤ 'ਚ ਬੈਠਾ, ਆਪਦਾ ਘਰ ਇੰਨਾ ਸੋਹਣਾ ਲੱਗਦਾ ਮੈਨੂੰ, ਦੂਸਰਿਆਂ ਨੂੰ ਪਤਾ ਨਹੀਂ ਕਿਵੇਂ ਲੱਗਦਾ ਹੁੰਦਾ ਜੀ। ਦੇਖੋ ਮੈਨੂੰ ਇਹ ਘਰ ਬਹੁਤ ਸੋਹਣਾ ਲੱਗਦਾ, ਕਿਉਂ ਆਪਦਾ ਆਸ਼ੀਆਨਾ ਜੀ ਆਪਾਂ ਨੂੰ ਤਾਂ ਇਹੀ ਸਭ ਤੋਂ ਵੱਡੀ ਚੀਜ਼ ਲੱਗਦੀ ਹੁੰਦੀ ਹੈ ਜਿਹੜੀ ਆਪਣੀ ਕੁਟੀਆ 'ਚ ਬੰਦਾ ਬੈਠਾ ਹੁੰਦਾ। ਇਸ ਟਾਈਮ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਵਿਊ। ਇੱਧਰ ਸਿੰਘਾਪੁਰੀਆ ਖੇਡ ਰਿਹਾ ਕੁੱਤੀ ਨਾਲ। ਕਿਉਂ ਸਿੰਘਾਪੁਰੀਆ?
ਕਹਿੰਦਾ ਬੈਠ ਕੇ ਨਾਲ ਲੈ ਗਏ ਉਹ।
ਲੈ ਗਏ ਹੋਣੇ, ਕੋਈ ਨਾ। ਆਹ ਮੋੜਿਆ, ਹੁਣ ਤਾਂ ਦੁਕਾਨਾਂ ਬੰਦ ਹੋ ਗਈਆਂ, ਤੜਕੇ ਮੋੜੇ। ਸਿੰਘਾਪੁਰੀਆ ਕਿਵੇਂ ਆ?
ਬਹੁਤ ਵਧੀਆ ਬਾਈ।
ਤੇ ਜਿੰਮੀ ਤੇਰਾ ਪੂਰਾ ਮੋਹ ਕਰਦੀ ਹੈ ਨਾ ਓਏ, ਹੈਂ? ਕੁੱਤੀਆਂ ਦੀ ਸੇਵਾ ਨੇ ਤਾਰਤਾ ਤੂੰ, ਜਿਹੜਾ ਖੇਤਾਂ 'ਚ ਰੋਟੀਆਂ ਪਾ ਕੇ ਆਉਂਦਾ ਸੀ। ਅੱਜ ਦਾ ਵਿਦੇਸ਼ਾਂ 'ਚ ਘੁੰਮਿਆ ਏਡੀ ਦੂਰ। ਇੱਧਰ ਦੇਖੋ ਸਿੰਘਾਪੁਰੀ ਨੇ ਕੀ ਲਿਖਿਆ ਹੋਇਆ ਮੋਟਰਸਾਈਕਲ ਮੂਹਰੇ।
ਕੀ ਕਹਿਣੀ ਆ ਮਾਤਾ?
ਹੱਥ ਨਹੀਂ ਧੁੱਪੀ ਕਰਤੀ ਗਾਂ।
ਵਧਾਈਆਂ ਤੈਨੂੰ, ਵਾਈਫਾਈ ਲੱਗ ਗਿਆ।
ਮਹਾਰਾਜ ਤੈਨੂੰ ਵੀ ਵਧਾਵੇ, ਤੈਨੂੰ ਵਧਾਵੇ, ਵਧਾ ਕੇ ਹੈਂ।
ਚੱਲ ਕੋਈ ਤਾਂ ਤਰੱਕੀ ਕਰਨ ਲੱਗਿਆ ਮਾੜੀ ਮੋਟੀ, ਕਿ ਕਿ ਖਰਚੇ ਦਾ ਕੰਮ ਹੋ ਗਿਆ? ਖਰਚੇ ਦਾ ਕੰਮ ਤਾਂ ਨਹੀਂ ਹੋਇਆ?
ਮੈਂ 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 ਬਈ ਸਿੰਘਾਪੁਰੀ ਵਧਾਈਆਂ ਦਿੰਦਾ।
ਹਾਂ, ਵਧਾਈਆਂ ਬਾਈ ਤੈਨੂੰ ਵੀ।
ਵਧਾਈ
ਤੇ ਹਾਂ ਬੀਬੀ,
ਵਧੀਆ ਹੋ ਵਧੀਆ ਹੋ ਗਿਆ, ਜਿਹੋ ਜਿਹਾ ਜੱਗ ਤੇ ਰਿਵਾਜ ਆ ਤੇਰੇ ਲੱਗ ਗਿਆ, ਵਧੀਆ ਸੋਹਣਾ ਹੋ ਗਿਆ ਕੰਮ।
ਫਿਰ ਆਪਣੀ ਵੀਡੀਓ ਬੂੜੀ ਨਹੀਂ ਪੈਂਦੀ ਸੀ, ਔਖਾ ਸੀ।
ਹੋਰ ਔਖਾ ਹੋ ਜਾਂਦਾ ਫਿਰ ਜਿਹੜਾ ਕੰਮ ਵਿੱਢਿਆ ਭਾਈ ਹੂੰ।
ਹੂੰ, ਕਿਉਂ YouTube ਕਰਕੇ ਆਪਾਂ ਨੂੰ ਸਰਦਾ ਨਹੀਂ ਹੈਗਾ।
ਚਲ ਸੁਖਾਲਾ ਹੋ ਤੇ ਸੁਖਾਲਾ ਹੋ ਜੂ ਉਹਦਾ।
ਅਸੀਂ ਜੀ ਬਹੁਤ ਚਿਰ ਲੰਘਾ ਲਿਆ, ਲੋਕਾਂ ਨੇ ਕਿੱਦਾਂ ਲਵਾਏ ਨੇ ਜਮਾਂ। ਹੁਣ ਅਣਸਰਦੇ ਨੂੰ ਜਦੋਂ ਵੀਡੀਓ ਨਹੀਂ ਪੈਂਦੀ ਸੀ, ਬੇਟਾਈਮੀ ਵੀਡੀਓ ਹੋ ਜਾਂਦੀ, ਤਾਂ ਅਸੀਂ ਵਾਈਫਾਈ ਲਵਾਇਆ ਜੀ।
ਉਹ ਤੇ ਦੋ ਤਿੰਨ ਵਾਰੀ ਪਾਣੀ ਛਿੜਕ ਤਾਂ ਦਿੱਤਾ ਮੈਂ, ਉਹ ਭਿੱਜੀ ਹੋਈ ਆ।
ਖਰਚੇ ਨੂੰ ਸੜਕ ਦਾ ਸੀਗਾ ਉਹ, ਮੈਂ ਜਾਣ ਕੇ ਬਾਹਰੇ ਕੱਢ ਗਿਆ ਸੀ ਮੈਂ ਤੜਕੇ।
ਮੈਂ ਪਾਣੀ ਤਾਂ ਮੈਂ ਛਿੜਕ ਤਾਂ ਮੈਂ ਸੁੱਕਣਾ ਨਾ
ਉਹਦੀ ਕਿਆਰੀ ਹੋਰ ਬਣਾ ਕੇ ਛੱਡ ਦਾਂਗੇ ਲਵੇ।
ਉਹ ਐ ਤਾਂ ਹੋ ਗਈ ਹੋਊ ਪੌਦ ਦਾ।
ਹੋ ਗਈ ਪੌਦ ਸਾਡੇ ਜੀ।
ਬਹੁਤ
ਇੱਕ ਸਾਰੇ ਪਰਿਵਾਰ ਨੂੰ ਸੋਚ ਵੀ ਅਸੀਂ ਲਾਉਣੀ ਆ ਗੇਤੀ ਪੀੜੀ ਆ, ਤੇ ਸਾਡੀ ਪੌਦ ਥੋੜ੍ਹੀ ਖਰਾਬ ਹੋ ਗਈ, ਪਾਣੀ 'ਚ ਦਬ ਗਈ, ਤੇ ਹੁਣ ਹੋਰ ਸਿੱਟਣੀ ਹੈਗੀ। ਹੁਣ ਇੱਕ ਸੌ ਇਕੱਤੀ ਸਿੱਟਾਂਗੇ ਪੀ ਆਰ, ਤੇ ਚਲੋ ਡੰਗ ਜਿਹਾ ਸਰ ਜੂਗਾ।
ਆਪਾਂ ਨੂੰ ਸੋਚਿਆ ਨਾ ਨਿਕਲ ਬਥੇਰੀ ਆਊਗੀ ਆਪਾਂ ਨੂੰ ਤਾਂ।
ਬਥੇਰੀ ਜੈ ਮੈਂਬਰ ਕਹਿੰਦਾ, ਮੇਰਾ ਦੋਸਤ ਕਹਿੰਦਾ ਮੈਂ ਚਾਲੀ ਵਿਸਵੇ ਸਿੱਟੇ ਨੇ, ਸੱਠ ਕਿੱਲਿਆਂ ਦੀ ਬਹੁਤ ਸਿੱਟੀ ਆ, ਕਹਿੰਦਾ ਮੇਰੇ ਕਿੰਨੀ ਮਰਜ਼ੀ ਪੱਟ ਲਈ।
ਉਹ ਉਹਨਾਂ ਨੂੰ ਰੇਡਿਆ ਗਿਆ ਦੀ ਉਹਨਾਂ ਦੇ ਵਾਹਨ ਚ।
ਠੀਕ। ਜਿੰਮੀ, ਕੀ ਕਹਿਣਾ ਸੇਵਕ ਤੈਨੂੰ?
ਜਿਮੀ,
ਜਿੰਮੀ ਤੇਰੀ ਤੂੰ ਭਾ ਤੂੰ ਭਾਲਦੀ ਆ ਸੇਵਕਾ।
ਜਿਮੀ, ਜਿਮੀ,
ਬੀਬੀ ਇਹ ਹੋਆ ਸੇਵਕ ਖੇਤ ਵੀ ਵੀਹ ਵੀਹ ਕੁੱਤੀਆਂ ਨੂੰ ਰੋਟੀਆਂ ਪਾਉਂਦੇ ਕਤੂਰਿਆਂ ਨੂੰ, ਇਹਨੂੰ ਹੀ ਪੁੰਨ ਤਾਰ
ਜਿਮੀ, ਜਿਮੀ,
ਲਾਡ ਗਿਆ ਤਾਂ ਹੀ ਦੇਸਾਂ 'ਚ ਵਗ ਗਿਆ ਪਰਦੇਸਾਂ 'ਚ।
ਗਿਆ, ਪੁੰਨ ਤਾਰ ਗਿਆ ਇਹਨੂੰ। ਹਾਂ
ਜਿਮੀ।
ਨਾ ਜਿੰਮੀ ਤਾਂ ਮੇਰਾ ਕਿ ਝਾਕ। ਜਿੰਮੀ ਉਰੇ ਆ, ਉਰੇ ਆ। ਤੂੰ ਤਾਂ ਬਦਲ ਗਈ, ਵਫਾਦਾਰ ਹੁੰਦੀ ਤੂੰ ਤਾਂ।
ਉਹ ਸੇਵਕ ਦੀ ਬਣੀ ਬੈਠੀ ਆ, ਝੂਟੇ ਦਿੰਦਾ ਇਹ।
ਜਿੰਮੀ ਭਾਈ ਬਦਲ ਗਈ, ਸੇਵਕ ਨਾਲ ਰਲ ਗਈ ਤਾਂ।
ਆਪਾਂ ਲਾਡ ਨਹੀਂ ਕਰਦੇ, ਲਾਡ ਕਰਦਾ, ਲਾਡ ਦੀ ਭੁੱਖੀ ਆ।
ਹੋਰ ਇਹਦਾ ਏਸੀ ਚ ਭਾਲਦੀ ਆ ਵੀ ਮੈਨੂੰ ਏਸੀ ਚ ਪਾਓ। ਖੇਡ ਲੱਗ ਗਈ ਸੇਵਕ ਨਾਲ। ਇੱਕ ਵਾਰ ਫੇਰ ਮੌਸਮ ਜਿਹੜਾ ਪੂਰਾ ਵਿਗੜ ਗਿਆ। ਹਨੇਰੀ ਦੇਖੋ, ਪੂਰੀ ਫੁੱਲ ਹਨੇਰੀ ਚੱਲ ਪਈ ਹੈ, ਤੇ ਹਰ ਰੋਜ਼ ਵਾਂਗੂ ਹੀ ਮੀਂਹ ਆ ਜਾਣਾ। ਤੇ ਜਿਹੜੀ ਮੱਕੀ ਆ, ਮੱਕੀ ਤੇ ਬਹੁਤ ਆਫਤ ਹੈ। ਮੱਕੀ ਤੇ ਅੱਜ ਸਪਰੇਅ ਕਰਕੇ ਆਇਆ, ਤਕਰੀਬਨ ਛੇ ਢੋਲੀਆਂ ਕਿੱਲੇ ਦੇ ਪੈ ਗਈਆਂ ਸੱਤ ਜੀ। ਤੇ ਉਦੋਂ ਬਾਅਦ ਆਪਾਂ ਹਿਸਾਬ ਲਾਈਏ ਉੱਠਦੀ ਆ ਮੱਕੀ ਜਦੋਂ ਹਨੇਰੀ ਫੇਰ ਤੋੜ ਦਿੰਦੀ ਹੈ। ਪਰ ਕੁਦਰਤ ਮੂਹਰੇ ਕੋਈ ਜ਼ੋਰ ਨਹੀਂ, ਕੁਦਰਤ ਬਲਵਾਨ ਹੈ, ਜੇ ਦੇਣੀ ਹੋਈ ਪਰਮਾਤਮਾ ਨੇ ਇੱਥੇ ਦੇ ਦੂ। ਪਰ ਕਿਰਾ ਨਿਰਾਸ਼ਾ ਹੁੰਦੀ ਹੈ, ਕਿਉਂ ਜੀ ਠੇਕੇ ਅੱਸੀ ਪਚਾਸੀ ਹਜ਼ਾਰ ਨੱਬੇ ਹਜ਼ਾਰ ਤੱਕ ਲਈ ਬੈਠੇ ਆ, ਤੇ ਜਿਹੜੇ ਮੱਝਾਂ ਗਾਈਆਂ ਰੱਖੀ ਬੈਠੇ ਨੇ, ਜਿਵੇਂ ਚੱਲ ਆਪਣੇ ਥੋੜ੍ਹੀਆਂ ਨੇ, ਕਿਸੇ ਦੇ ਤੀਹ ਨੇ, ਕਿਸੇ ਦੇ ਵੀਹ ਨੇ, ਆਪਣੇ ਦਸ ਬਾਰਾਂ ਨੇ। ਤੇ ਮੱਕੀ ਦਾ ਚਾਰ ਸਾਲ ਭਰ ਦੀ ਮੌਜ ਹੁੰਦੀ ਹੈ, ਕੇਰਾਂ ਪਾ ਕੇ ਤੇ ਆਪਣੀ ਜ਼ਮੀਨ 'ਚ ਕਣਕ ਤੇ ਜੀਰੀ ਬੀਜ ਲੈਂਦਾ ਹਲ।
ਆਸ ਸਭ ਨੂੰ ਹੁੰਦੀ ਹੈ, ਆਸ ਬੰਦਾ ਆਸਾਵਾਦੀ ਹੋਣਾ ਚਾਹੀਦਾ। ਮੇਰੀ ਮਾਂ ਕਹਿੰਦੀ ਹੁੰਦੀ ਹੈ, ਕਹਿੰਦੀ ਬੰਦਾ ਨਿਰਾਸ਼ ਨਾ ਹੋਵੇ ਕਦੇ ਵੀ ਜ਼ਿੰਦਗੀ 'ਚ। ਨਿਰਾਸ਼ ਹੋ ਕੇ ਬੰਦਾ ਕਹਿੰਦੀ ਕਦੇ ਕਾਮਯਾਬ ਨਹੀਂ ਹੁੰਦਾ। ਬੰਦਾ ਆਸਾਵਾਦੀ ਹੋਣਾ ਚਾਹੀਦਾ, ਬੰਦੇ ਨੂੰ ਆਸ ਹੋਣੀ ਚਾਹੀਦੀ ਵੀ ਹਾਂ, ਇਹ ਕੰਮ ਮੈਂ ਕਰਨਾ ਕਰਨਾ ਤਾਂ ਹੋ ਕੇ ਰਹੂਗਾ ਜੀ। ਅਤੇ ਇੱਕ ਗੱਲ ਇਹੀ ਹੈ, ਬੰਦਾ ਆਸਾਵਾਦੀ ਹੋਊ ਜਿਹੜਾ, ਉਹ ਕਦੇ ਭੁੱਖਾ ਨਹੀਂ ਮਰੂਗਾ ਆਪਦੇ ਕੰਮ ਤੋਂ ਅਤੇ ਆਪਦੀ ਰੁਜ਼ਗਾਰ ਤੋਂ। ਆਪਾਂ ਹੱਥਾਂ ਦੀ ਮਿਹਨਤ ਕਰਨ ਵਾਲੇ ਬੰਦੇ ਹਾਂ। ਅਤੇ ਅੱਜ ਦੇ ਬਲੌਗ 'ਚ ਇੰਨਾ ਹੀ, ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਆਥਣੇ ਪੰਜ ਕੁ ਮਿੰਟ, ਦਸ ਕੁ ਮਿੰਟ ਟਾਈਮ ਲੱਗਿਆ ਤੀ ਬਣਾ ਲਿਆ। ਅਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਹੈ ਅਤੇ ਬਹੁਤ ਬਹੁਤ ਸਤਿਕਾਰ ਹੈ। ਸਤਿ ਸ਼੍ਰੀ ਅਕਾਲ ਜੀ।